ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਵਾ। ਤੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਆਪਣੀਆਂ ਸੂਈਆਂ ਦੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਖ ਚਾਖ ਕੇ ਫੇਰ ਹੀ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਪਾਲਾਂ ਦੀ ਭਾਜੀ।
ਵੇਚ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਚ ਗਿਆ ਭਾਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਦੋ ਹੀ ਆ ਹਨਾ ਹੁਣ?
ਅੱਜ ਵੀਰ ਜੀ ਤਿੰਨ ਹੀ, ਇੱਕ ਵੱਛੀ ਵੀ ਦੇਤੀ ਹੈ ਵੀਰ ਦੇ ਵੇਚਣ ਵਾਲੇ ਲੈ ਲਈ। ਹਾਂਜੀ, ਤੋਕੜ ਵੱਛੀ, ਭਾਅ ਬੜਾ ਚੰਗਾ ਹੈ।
ਅੱਛਾ, ਇੱਕ ਵੇਚ ਗਈ ਆ। ਤੇ ਹੁਣ ਦੋ ਹੀ ਰਹਿ ਗਈਆਂ ਵਾ।
ਹਾਂਜੀ, ਦੋ ਹੀ ਆ ਭਾਜੀ, ਇੱਕ ਸਾਹੀਵਾਲ ਤੇ ਇੱਕ ਜਰਸੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ ਹੈ, 4 ਬਿਆਸ 7, ਅੰਮ੍ਰਿਤਸਰ 35, ਤਰਨਤਾਰਨ 35, ਖਡੂਰ ਸਾਹਿਬ 20 ਤੇ ਜਲੰਧਰ ਪੈਂਦਾ ਜੀ 50। ਤੇ ਮੇਨ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ 2 ਨੰਬਰ ਗਲੀ ਜੀ।
ਠੀਕ ਹੈ।
ਡੈਡੀ ਮੇਰੇ ਦਾ ਨਾਮ ਕਾਬਲ ਸਿੰਘ, ਮੇਰਾ ਨਾਮ ਅੰਮ੍ਰਿਤਪਾਲ ਸਿੰਘ।
ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ।
ਹਾਂਜੀ ਹਾਂਜੀ। ਫੋਨ ਨੰਬਰ 8427418615 ਤੇ WhatsApp ਚੱਲਦਾ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹਦੇ ਤੋਂ ਕਰ ਲਈਏ।
ਜਿੱਧਰੋਂ ਮਰਜ਼ੀ ਕਰ ਲਈਏ ਵੱਡੇ ਵੀਰ।
ਠੀਕ ਆ।
ਹਾਂਜੀ।
ਸਾਹੀਵਾਲ ਕ੍ਰੋਸ 'ਚ ਆ ਗਾਂ ਜਿਹੜੀ।
ਸਾਹੀਵਾਲ ਵੀਰ ਜੀ, ਇਹਦੇ ਮਗਰ ਵੱਛਾ ਜੀ। ਕੋਈ ਵੀਰ 20 ਦੇ ਮਿੱਥਦੇ, ਕੋਈ ਮਹੀਨੇ ਦਾ ਮਿੱਥਦੇ ਆਪੀ ਭਾਜੀ ਗਾੜੀ ਜੇ ਬੱਚੇ।
ਠੀਕ ਹੈ। ਮਹੀਨੇ ਦੇ ਲਾਗੇ ਬੰਨੇ ਦਾ ਜਿਹੜਾ ਬੱਚਾ ਹੈਗਾ ਆ। ਇਹ ਆ ਵੱਛੀ ਆ ਤੇ ਉਹ ਬੱਚਾ ਆ।
ਜਵਾਬ ਪਸਮਾ ਆਹ ਵੱਛਾ ਜੀ ਦਾ ਵੱਡੀ ਗਾਂ। ਠੰਡੀ ਠੰਡੀ ਬਹੁਤ ਆ ਭਾਜੀ, ਥਣ ਥਣ ਵਿਖਾ ਲਓ, ਗੁਲਾਬੀ ਲੱਗਾ ਨੋਕ ਵਾਲਾ।
ਥਣ ਜਿਹੜਾ ਕਾਫੀ ਪਿਆਰਾ ਲੱਗਾ, ਗੁਲਾਬੀ ਰੰਗ ਦਾ ਥਣ ਲੱਗਾ ਜਿਹੜਾ। ਠੀਕ ਹੈ ਜੀ।
ਹਾਂਜੀ,
ਪਰਲੇ ਪਾਸੇ ਮਾਸ ਜਿਹਾ ਵੱਖਰਾ ਹੀ ਲੱਗਾ ਵਾ।
ਉਦਾਂ ਹੀ ਵੀਰ ਜੀ, ਫੋਟੋਆਂ ਵਿਖਾ ਲਓ, ਕੋਈ ਗੱਲ ਨਹੀਂ ਆਪੀ ਭਾਜੀ।
ਉਹ ਵੈਸੇ ਹੀ ਆ।
ਹੈਡ ਆਊਗੀ 5-0।
ਚਲੋ, ਮੱਝਾਂ ਵਰਗਾ ਦੁੱਧ ਹੁੰਦਾ ਇੰਨਾ ਗਾਵਾਂ ਦਾ। ਜੰਮੀ ਪਲੀ ਚੰਗੀ ਆ, ਉਸ ਤਰ੍ਹਾਂ ਰਾਜੀ ਆ ਪੂਰੀ।
ਹਾਂਜੀ ਹਾਂਜੀ।
ਕੱਦ ਕਾਠ ਵੀ ਚੰਗਾ ਹੈ। ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਹੋਊਗਾ ਵੀ ਭਾਈ 10 ਕਿਲੋ, 9 ਕਿਲੋ ਦੀ ਗਰੰਟੀ ਤੇ ਦੇਣੀ ਆ। ਕਹਿਣ ਨੂੰ ਭਾਵੇਂ 11 12 ਕਿਲੋ ਕਹੀ ਜਾਈਏ, ਆਪਾਂ ਗਲਤ ਕੰਮ ਕਰਕੇ ਨਹੀਂ ਭਾਈ ਡੰਗਰ ਵੇਚਣਾ।
ਜਿਹੜਾ ਪੱਕਾ ਤਿਆਰ। ਅੱਛਾ।
ਹਾਂਜੀ, ਸੁੱਕੀ ਤੂੜੀ ਚੱਲਣ ਡਈ ਆ।
ਹਾਂਜੀ ਹਾਂਜੀ।
ਹਾਂਜੀ, ਮੁੱਲ ਤੁਸੀਂ ਦੱਸ ਦਿਓ ਵੱਡੇ ਭਾਜੀ।
ਤੇ ਮੁੱਲ ਕਿੰਨੇ ਦੀ ਜੱਸ ਨੂੰ?
ਦੇ ਦਈਏ 37 ਦੀ?
37 ਦੀ ਜ਼ਿਆਦਾ ਹੋ ਜਾਣਾ ਜੀ।
ਕਿੰਨਾ ਕਰ ਦਈਏ ਮਾਨ, ਤੁਸੀਂ ਦੱਸ ਦਿਓ। ਲੈਣ ਦੇਣ ਵਾਲੀ ਗੱਲ ਕਰੀਏ, ਉੱਡਦੀ ਜਾਵੇ ਜੇ।
ਛੱਡ ਦੇ ਕੋਈ 4-5 ਹਜ਼ਾਰ, 32 33 ਦੇ ਲਾਗੇ ਬੰਨੇ ਦੇ ਦਈਏ ਕਿ।
32 ਦੀ ਦੇ ਦਈਏ?
ਪੂਰੇ 30 ਦੀ ਜਾਣ ਦੋ, ਕੁਛ ਨਹੀਂ ਹੁੰਦਾ ਜਾਣ।
ਦੇ ਦਾਂਗੇ ਵੱਡੇ ਜੀ, ਇੱਕ ਹੋਰ ਛੋੜ ਯਾਰ, 29,000 ਦੀ ਵੱਛੀ ਦੇ ਦਾਂਗੇ।
ਅੱਛਾ।
ਕੋਈ ਤੇਰੇ ਕਹਿਣ ਤੇ ਭਰਾ ਮੋੜਨਾ ਨਹੀਂ, ਕੋਈ ਵੀਰ ਭਰਾ ਲੈ ਜਾਊਗਾ, ਮਾਣ ਤਾਨ ਖੁੱਲਾ ਕਰਾਂਗੇ, ਫੋਨ ਲਾਵੇ ਕੋਈ ਭੈਣ ਭਰਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਆਹ ਜਿਹੜੀ ਜੇ?
ਇਹ ਵੀਰ ਜੀ 15 ਦਿਨਾਂ ਦੀ ਸੂਈ ਜੇ, ਦੁੱਧ ਹੋਊਗਾ 9 ਕਿਲੋ, 8 ਕਿਲੋ ਦੀ ਗਰੰਟੀ ਦੇਣੀ ਆ।
ਅੱਛਾ।
ਹਾਂਜੀ, ਜਿਹੜਾ ਲੀਟਰ ਨਾਲ ਚੋ ਕੇ ਵੀਰ ਦੋ ਟਾਈਮ ਲੈ ਜੀ, ਭਾਵੇਂ ਤਿੰਨ ਟਾਈਮ ਲੈ ਜੀ।
ਇਹਦਾ ਇਹ ਵੀ ਇੱਕ ਪਾਸੇ ਕੋਈ ਸਕੂਟਰੀ ਖਿਲਾਰ ਦੇ ਤੇ ਇੱਕ ਪਾਸੇ ਇੱਕੋ ਜਿਹੀਆਂ ਜਗ੍ਹਾ ਮੱਲੂਗੀਆਂ।
ਤੇ ਇੱਕ ਪਾਸੇ ਇਹਨੂੰ ਖਿਲਾਰ ਬਸ ਸਕੂਟਰੀ ਦੋ ਆ ਜਾਣੀਆਂ ਜਿੰਨੇ ਦੀ ਆਪਾਂ ਇਹ ਦੇ ਦੇਣੀ।
ਅੱਛਾ।
ਹਾਂਜੀ, ਛੋਟਾ ਜਿਹਾ ਭਾਈ ਕਰਨਾ ਇਹਦਾ।
ਠੀਕ ਆ।
ਹਾਂਜੀ, ਤੁਰਦੀ ਵੇਖੋ ਜਿੱਦਾਂ ਭਲਵਾਨ ਤੁਰਦਾ, ਥੱਲੇ ਓਡਾ ਕੱਦ ਨਹੀਂ ਜਿਹਦਾ ਚੱਡ ਲਈ ਫਿਰਦੀ ਆ।
ਇਹ ਆ ਵੀ ਛੋਟੇ ਜਿਹੇ ਕੱਦ ਦੀ ਆ,
ਛੋਟੇ ਜਿਹੇ, ਛੋਟੇ ਜਿਹੇ ਭਾਜੀ।
ਵੀ ਜਿਨ੍ਹਾਂ ਦੀ ਜਗ੍ਹਾ ਥੋੜੀ ਆ ਤੇ ਚਲੋ ਘਰ ਦਾ ਦੁੱਧ ਪੀਣਾ ਆ ਤੇ ਉਹਦੇ ਲਈ ਚੰਗੀ ਆ।
ਹਾਂਜੀ ਹਾਂਜੀ,
ਬਾਕੀ ਥੱਲੇ ਹੈਗੀ ਸਫਾਈ 'ਚ ਹੈ, ਥੱਲੇ ਵੱਡੀਆਂ ਗਾਵਾਂ ਵਰਗੀਆਂ ਹੀ ਆ ਚੱਲ।
ਥੱਲਿਓਂ ਤੂਫਾਨ ਹੀ ਲਈ ਫਿਰਦੀ ਭਾਜੀ, ਨਿੱਕੀ ਛਾਣੀ ਲੋਹਾ ਬਹੁਤ ਛੇਤੀ ਲਾ ਕੇ ਰੱਖਦੀ, ਉਹ ਕੰਮ ਇਹਦਾ ਵਾ।
ਠੀਕ ਆ, ਜਿਸ ਤਰ੍ਹਾਂ ਕਹਿੰਦੇ ਹੁੰਦੇ ਉਨੀ ਉੱਪਰੋਂ ਤੇ ਉਨੀ ਥੱਲਿਓਂ।
ਹਾਂਜੀ ਹਾਂਜੀ, ਥੱਲਿਓਂ
ਆਹ ਦੇਖ ਸਕਦੇ, ਥੋੜੀ ਅੱਗੇ ਕਰਿਓ, ਥਣ ਦਿਖਾ ਦਈਏ।
ਲੈ ਪੁੱਤ ਓਏ, ਉਦਾਂ ਭਾਜੀ ਡਰਦੀ ਝੰਡ ਨੂੰ।
ਆਹ ਦੇਖ ਲੈ ਜਾ,
ਉਹ ਪੂਰਾ ਕਿਉਂ ਕਰਦੀ?
ਹੈਗੀ ਜਰਸੀ ਆ, ਬਾਕੀ ਦੁੱਧ ਇਹਨਾਂ ਦਾ ਵੀ ਸੰਘਣਾ ਹੁੰਦਾ ਆ।
ਇਹਦੇ ਪਿੱਛੇ ਵੱਛੀ ਆ ਵੀ ਭਾਜੀ,
ਇਹਦੇ ਮਗਰ ਵੱਛੀ ਆ ਤੇ ਆਹ ਵਾਲੀ ਵੱਛੀ ਜੇ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ। ਬਾਕੀ ਸਿੰਗ ਇਹਦੇ ਦਗਾਤੇ ਆ ਵੀਰ।
ਸਿੰਘ ਦੁਕਾਨ ਤੇ ਭਾਜੀ 15 ਦਿਨਾਂ ਦੀ ਹੋਈ ਹੁਣ, ਜੋ ਉੱਤੇ ਬਸ ਦਵਾਈ ਜੀ ਲਾਉਂਦੇ ਉਹਦੇ ਨਾਲ ਦਾਗੇ ਜਾਂਦੇ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ 9 ਕਿਲੋ 8 ਕਿਲੋ ਦੀ ਗਰੰਟੀ ਆ ਭਾਜੀ।
ਅੱਛਾ, ਇਹ ਆ ਵੀ ਘਰ ਦਾ ਵਧੀਆ ਸਾਰੀ ਜਾਊਗੀ ਵੀ।
ਹਾਂਜੀ, ਵਧੀਆ ਸਾਰੂਗੀ ਵਧੀਆ ਭਾਜੀ, ਸ਼ੌਂਕ ਦਾ ਮੁੱਲ ਕੋਈ ਨਹੀਂ, ਜਿਹੜੇ ਭੈਣ ਭਰਾ ਨਹੀਂ ਨਾ ਰੱਖੀ ਗਾਂ ਵੇਖ ਕੇ ਜ਼ਰੂਰ ਰੱਖੂਗਾ ਕੱਦ ਵੇਖ ਕੇ।
ਹਾਂਜੀ ਹਾਂਜੀ, ਇਹ ਇੱਕ ਵੱਖਰਾ ਜਿਹਾ ਪੀਸ ਹੀ ਆ ਕਿ।
ਪੀਸ ਛੋਟਾ ਜਿਹਾ ਪੀਸ ਕੱਢ ਕੇ ਲਿਆਂਦਾ ਸਪੈਸ਼ਲ।
ਠੀਕ ਆ, ਇਹ ਆ ਵੀ ਇਹਨੇ ਥੋੜੇ ਪੱਠੇ ਵੀ ਥੋੜੇ ਖਾਣੇ ਆ।
ਹਾਂਜੀ ਹਾਂਜੀ, ਇੰਨੇ ਨੂੰ ਪੱਠੇ ਖਾਣੇ ਤੇ ਵੱਡੀ ਗਾਂ ਜਾਂ ਦੁੱਧ ਦੇਈ ਜਾਣਾ, ਭਾਵੇਂ ਇੰਨੇ ਥਾਂ ਬੰਨ ਛੱਡੋ ਨਿੱਕੀ ਜਿਹੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਮੁੱਲ ਤੂੰ ਦੱਸ ਦੇ ਭਰਾ।
ਤੇ ਮੁੱਲ ਇਹਦਾ ਕਿੰਨੇ ਦੀ ਕਰਨੀ ਜੱਸ ਨੂੰ?
ਛੋਟੀ ਗੱਲ 32 ਦੀ ਦੇ ਦੀ,
ਹਾਂਜੀ, ਤੀਹੋਂ ਅੰਦਰ ਕਰੀਏ।
ਤੁਸੀਂ ਦੱਸ ਦਿਓ।
28,000 ਦੀ।
1000 ਹੋਰ ਛੋੜ, 27,000 ਦੀ, 27 ਕਰ ਦਾਂਗੇ ਮਾਨਤਾਨ, ਕੋਈ ਭੈਣ ਭਰਾ ਫੋਨ ਲਾਵੇ, ਜੋ ਵੀਡੀਓ ਵੇਖ ਕੇ ਫੋਨ ਲਾਵੇ, ਫੁੱਲਾ ਮਾਨਤਾਨ ਕਰੂੰਗਾ ਵੀ ਭਾਜੀ।
ਅੱਛਾ, 27। ਠੀਕ ਹੈ, ਮਾਨਤਾਨ ਖੁੱਲੇ ਹੋਣਗੇ। ਅੱਛਾ,
ਹਾਂਜੀ ਹਾਂਜੀ, ਫੋਨ ਲਾਵੇ।
ਠੀਕ ਹੈ, ਕੋਈ ਵੀਰ ਚਲੋ ਫੋਨ ਲਾਵੇ ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ ਹਨਾ।
ਮੇਰੀ ਵੀਰ ਜੀ ਹੱਥ ਜੋੜ ਕੇ ਬੇਨਤੀ, 2 ਟਾਈਮ ਕਰ ਲਏ ਕੋਈ ਭਰਾ, 3 ਟਾਈਮ ਭਾਜੀ ਕਰ ਲਏ, ਮੁੜ ਕੇ ਨਾ ਲਾਮਾ ਦੇਵੇ ਤੇ ਨਾ ਆਪਾਂ ਲੈਣਾ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ,
ਇੱਥੋਂ ਹੀ ਵੇਖ ਚਾਖ ਕੇ ਤੇ ਆਪਣੀ ਤਸੱਲੀ ਕਰਕੇ ਲੈ ਜਾਓ, ਬਾਅਦ ਚ ਨਾ ਉਲਾਮਾ ਲਓ ਤੇ ਨਾ ਦਿਓ, ਤੇ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਹਾਂਜੀ ਲਓ।